ਇਹ ਸੀਸੀਟੀਵੀ ਤਸਵੀਰਾਂ ਲੁਧਿਆਣਾ ਰੇਲਵੇ ਸਟੇਸ਼ਨ ਦੀਆਂ ਨੇ, ਜਿੱਥੋਂ ਇੱਕ ਮਹਿਲਾ ਅਤੇ ਉਸ ਦਾ ਸਾਥੀ ਬੱਚਾ ਚੋਰੀ ਕਰਕੇ ਭੱਜ ਰਹੇ ਨੇ। ਲੁਧਿਆਣਾ ਦੇ ਵਿੱਚ ਰੇਲਵੇ ਸਟੇਸ਼ਨ ਤੋਂ ਇੱਕ ਬੱਚੇ ਨੂੰ ਚੋਰੀ ਕਰਕੇ ਲਿਜਾਂਦੀ ਹੋਈ ਮਹਿਲਾ ਦਾ ਵੀਡੀਓ ਸਾਹਮਣੇ ਆਇਆ ਹੈ। ਕਾਲੇ ਰੰਗ ਦਾ ਸੂਟ ਪਾਏ ਇਹ ਮਹਿਲਾ ਬੱਚੇ ਨੂੰ ਆਪਣੀ ਗੋਦ ਦੇ ਵਿੱਚ ਚੁੱਕ ਕੇ ਲਿਜਾਂਦੀ ਹੋਈ ਸੀਸੀਟੀਵੀ ਕੈਮਰੇ ਦੇ ਵਿੱਚ ਨਜ਼ਰ ਆਈ ਹੈ। 16 ਸਤੰਬਰ ਦੀ ਰਾਤ 2:15 ਵਜੇ ਇਹ ਮਹਿਲਾ ਅਤੇ ਉਸ ਦਾ ਸਾਥੀ ਬੱਚੇ ਨੂੰ ਚੁੱਕ ਕੇ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ ਨੇ। 16 ਸਤੰਬਰ ਦੀ ਰਾਤ ਨੂੰ ਕਰੀਬ 11 ਵਜੇ ਰੇਲਵੇ ਸਟੇਸ਼ਨ ਤੇ ਇਹ ਮਹਿਲਾ ਆਪਣੇ ਸਾਥੀ ਦੇ ਨਾਲ ਦਾਖਲ ਹੁੰਦੀ ਹੈ, ਜਿਸ ਤੋਂ ਬਾਅਦ ਉਹ ਟਿਕਟ ਖਿੜਕੀ ਦੇ ਕੋਲ ਖੜੀ ਰਹਿੰਦੀ ਹੈ। ਕਰੀਬ ਰਾਤ 2:15 ਵਜੇ ਉਸਨੇ ਨਾਲ ਹੀ ਸੋ ਰਹੀ ਇੱਕ ਮਹਿਲਾ ਦੇ ਬਿਸਤਰੇ ਤੋਂ ਉਸ ਦੇ ਬੱਚੇ ਨੂੰ ਚੁੱਕਿਆ ਤੇ ਆਪਣੇ ਸਾਥੀ ਦੇ ਨਾਲ ਫਰਾਰ ਹੋ ਗਈ ਹੈ। ਥਾਣਾ ਜੀਆਰਪੀ ਦੀ ਜਾਂਚ ਦੇ ਵਿੱਚ ਹੁਣ ਤੱਕ ਸਾਹਮਣੇ ਆਇਆ ਹੈ ਕਿ ਇਹ ਮਹਿਲਾ ਅਤੇ ਉਸ ਦਾ ਸਾਥੀ ਬੱਚੇ ਨੂੰ ਸਟੇਸ਼ਨ ਤੋਂ ਬਾਹਰ ਬਣੇ ਇੱਕ ਸ਼ਰਾਬ ਦੇ ਠੇਕੇ ਦੇ ਵੱਲ ਲੈ ਕੇ ਜਾ ਰਹੇ ਨੇ, ਜਿਸ ਤੋਂ ਬਾਅਦ ਉਹ ਕਿਸੇ ਆਟੋ ਦੇ ਵਿੱਚ ਬੈਠ ਕੇ ਫਰਾਰ ਹੋ ਗਏ ਨੇ। ਪੁਲਿਸ ਇਸ ਮਾਮਲੇ ਦੀ ਹਰ ਪਹਿਲੂ ਤੋਂ ਜਾਂਚ ਕਰ ਰਹੀ ਹੈ।
नाम आपका?
आशीष कुमार।
अच्छा, हुआ क्या है?
वो मेरा ये है कि 1 साल का बच्चा मेरा गुम हुआ है।
अच्छा, कहाँ पे?
लुधियाना स्टेशन से।
अच्छा, क्या कहाँ पे जा रहे थे आप?
जा कहीं नहीं रहा था, मैं लुधियाने में ही रहता था। मेरी जनानी से बच्चा गुम हुआ है।
अच्छा।
जनानी मेरी गांव से आई थी, लुधियाना शहर। तो मैं नाइट शिफ्ट में था, बाहर से ताला लगा हुआ था फैक्ट्री के अंदर।
अच्छा।
फैक्ट्री में बाहर से ताला लगा हुआ था, तो मैं जनानी को बोला कि मका मका कि आप वेटिंग रूम में इंतज़ार करो, मैं आज सुबह आऊँगा आपको लेने।
ठीक है। हम्म।
तो ये जाके बाहर अपना लेटी हुई थी, तो बगल में जनानी लेटी हुई थी इसके। तो वो अपना रात में अपना जो 2-2:30 के तकरीबन बच्चा गायब कर दिए।
तो देखा जाए क्या लगता है कि कौन लोग ले गए, पता चला कुछ?
अभी तो कुछ पता नहीं चला, फ़ोटो देखी जा रही कैमरे में, फ़ोटो वीडियो देखी जा रही हैं। बाकी साहब लोग बताए हैं कि मिल जाएगा बच्चा, टेंशन की कोई बात नहीं है।
कैसा लग रहा है? ज़्यादा परेशान लग रहे हो।
अब परेशान तो लग ही रहे हैं सर जी।
आप क्या काम करते हो?
मैं पैकिंग का काम करता हूँ।
अच्छा, रात को क्यों नहीं आए? लेट हो गए थे आप?
रात में लेट नहीं हो गया था, मेरी नाइट शिफ्ट चल रही थी जी।
मतलब बाथरूम गया था, मैं लेके गई थी। उसने बोला कि लाओ मैं पकड़ लेती हूँ, तो उसने, मेरा बच्चा छोटा था, ले लिए। उसके बाद मैं आई तो मैं अपना बच्चा ले के लेट गई बेड के, फिर मैं सो गई। उसके बाद मैं नहीं जानती।
अच्छा, बातचीत हो गई उससे? कौन थी, कहाँ से आई थी वो?
नहीं, बोल रही थी मैं लुधियाने में भाभी से मिलने आई हूँ और नई दिल्ली जाऊँगी बस।
यही बोले थे।
बस।
ਹਾਂਜੀ, ਕੱਲ੍ਹ 17 ਤਰੀਕ ਨੂੰ ਨਾ ਸਾਨੂੰ 8 ਕੁ ਵਜੇ ਦੇ ਕਰੀਬ ਪਲੇਟਫਾਰਮ ਡਿਊਟੀ ਨੂੰ ਸਾਡੇ ਨੂੰ ਇੱਕ ਲੇਡੀਜ਼ ਲਾਲਤੀ ਦੇਵੀ ਅਤੇ ਉਹਦਾ ਪਤੀ ਸੀ ਆਸ਼ੀਸ਼ ਕੁਮਾਰ, ਉਹਨਾਂ ਆ ਕੇ ਦੱਸਿਆ ਕਿ ਲਾਲਤੀ ਦੇਵੀ ਕਹਿ ਰਹੀ ਸੀ ਮੈਂ ਫਤਿਹਪੁਰ ਯੂਪੀ ਤੋਂ ਇੱਥੇ ਨੂੰ ਆ ਰਹੀ ਸੀ ਅਤੇ ਆਪਣੇ ਲੁਧਿਆਣੇ ਨੂੰ ਆ ਰਹੀ ਸੀ। ਉਸਦਾ ਪਤੀ ਇੱਥੇ ਰਹਿੰਦਾ ਆਸ਼ੀਸ਼ ਕੁਮਾਰ, ਉਹ ਨੌਕਰੀ ਕਰਦਾ ਕਿ ਫੈਕਟਰੀ 'ਚ, ਉਹਦੇ ਕੋਲ ਆ ਰਹੀ ਸੀ ਆਪਣੇ ਸਹੁਰੇ ਆਪਣੇ ਤੋਂ। ਉਹ ਆ ਕੇ ਪਹਿਲੋਂ ਕਹਿੰਦੀ ਮੈਂ ਗਲਤ ਟ੍ਰੇਨ ਬੈਠ ਕੇ ਗਾਜ਼ੀਆਬਾਦ ਆਈ ਪਹਿਲਾਂ, ਫਿਰ ਟ੍ਰੇਨ 'ਤੇ ਬੈਠ ਕੇ ਜਲੰਧਰ ਚਲੀ ਗਈ, ਜਲੰਧਰ ਤੋਂ ਹੋਰ ਕਿਸੇ ਟ੍ਰੇਨ 'ਤੇ ਵਾਪਸੀ 'ਤੇ 11 ਕੁ ਵਜੇ ਰਾਤ ਨੂੰ ਇੱਥੇ ਆਈ ਆ, 17 ਕੁ ਵਜੇ। ਇੱਥੇ ਆ ਕੇ ਕਹਿੰਦੀ ਮੈਂ ਬੈਠ ਗਈ ਪਹਿਲਾਂ ਜਿੱਥੇ ਉਹ ਬੁਕਿੰਗ ਵਾਲੀਆਂ ਖਿੜਕੀਆਂ ਹੈਗੀਆਂ, ਟਿਕਟ ਖਿੜਕੀਆਂ, ਉਹਦੇ ਬਾਹਰ ਬੈਠ ਗਈ। ਉੱਥੇ ਕਾਫੀ ਲੋਕ ਰਸ਼ ਹੁੰਦਾ, ਤੁਹਾਨੂੰ ਪਤਾ ਬਹੁਤ ਥੋਰਲੀ ਸਟੇਸ਼ਨ ਆ। ਫਿਰ ਵਾਪਸੀ ਤੋਂ ਆਈ, ਕਹਿੰਦੇ ਉਹ ਉੱਥੇ ਹੀ ਜੈਂਟਸ ਖੜ੍ਹੇ ਸੀ, ਉਹਨਾਂ ਮੈਨੂੰ ਬੱਚਾ ਫੜਾਇਆ, ਕਹਿੰਦੇ ਆਪਣਾ ਬੱਚਾ ਉਹਨਾਂ ਵਾਪਸ ਕਰਤਾ ਉਦੋਂ 15 ਮਿੰਟ ਬਾਅਦ। ਫਿਰ ਉਹ ਸਾਈਡ 'ਤੇ ਜਾ ਕੇ ਨਾ ਥੋੜ੍ਹੇ ਆਪਣਾ ਜਿਹੜਾ ਨਵਾਂ ਮੁਸਾਫਰਖਾਨਾ, ਉੱਥੋਂ ਦੀਵਾਰ ਦੇ ਲਾਗੇ ਜਾ ਕੇ ਉੱਥੇ ਉਹਨਾਂ ਨੇ ਕਰ ਲਿਆ। ਉੱਥੇ ਜਾ ਕੇ ਆਪਣਾ ਉਹ ਥੱਲੇ ਚਟਾਈਆਂ ਜਿਹੀਆਂ ਮਿਲ ਜਾਂਦੀਆਂ ਰਾਤ ਨੂੰ, ਉਹ ਵਿਛਾ ਕੇ ਬੌਂਜਾਂ ਵਾਲੀਆਂ, ਉੱਥੇ ਇਹ ਲੇਟ ਗਈ। ਜਾਂਦੀ ਆਂਹਦੀ ਮੈਂ ਥੱਕੀ ਸੀ, ਮੈਂ 2 ਦਿਨ ਦਾ ਸਫ਼ਰ ਕੀਤਾ ਸੀ, ਨੀਂਦ ਆ ਰਹੀ ਸੀ। ਮੈਂ ਕਹਿੰਦੀ ਮੈਂ ਰਾਤ ਨੂੰ 1 ਵਜੇ ਕਰੀਬ ਸੌਂ ਗਈ। ਅਤੇ ਉਹ ਦੂਸਰਾ ਜੋੜਾ ਵੀ ਲਾਗੇ ਹੀ, ਹੋਰ ਲੋਕੀ ਵੀ ਕਾਫੀ ਕਾਫੀ ਰਸ਼ ਹੁੰਦਾ ਰਾਤ ਨੂੰ, ਤੁਸੀਂ ਜਾ ਕੇ ਦੇਖਿਓ ਕਿਤੇ, ਬਹੁਤ ਜ਼ਿਆਦਾ ਰਸ਼ ਹੁੰਦਾ। ਕਹਿੰਦੀ ਮੈਂ ਉੱਥੇ ਲੇਟ ਗਈ, ਮੈਂ ਨੀਂਦ ਆ ਗਈ ਮੈਨੂੰ 1 ਵਜੇ, ਦੋਵੇਂ ਬੱਚੇ ਮੇਰੇ ਸੌਂ ਗਏ। ਅਤੇ ਜਦੋਂ ਮੈਂ ਸਵੇਰੇ ਕਹਿੰਦੀ ਮੈਂ 6, 6:30 ਵਜੇ ਮੇਰੀ ਜਾਗ ਖੁੱਲ੍ਹੀ ਤਾਂ ਮੈਂ ਦੇਖਿਆ ਮੇਰਾ ਛੋਟਾ ਬੱਚਾ ਹੈ ਨਹੀਂ ਸੀ ਅਤੇ ਉਹ ਜਿਹੜਾ ਕਪਲ।